ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਕੱਦੂ ਦੇ ਕੋਫਤੇ। ਤੇ ਇੱਥੇ ਮੈਂ ਕੱਦੂ ਲਿਆ ਸੀ ਤੇ ਕੱਦੂ ਨੂੰ ਮੈਂ ਛਿੱਲ ਲਿਆ ਸੀ, ਛਿੱਲ ਕੇ ਆਪਾਂ ਧੋ ਲਿਆ ਸੀ। ਤੇ ਹੁਣ ਆਪਾਂ ਇਹਨਾਂ ਨੂੰ ਇਹਦੀ ਉਧਰ ਡੰਡੀ ਵਾਲੀ ਸਾਈਡ ਲਾਹ ਦੇਵਾਂਗੇ ਤੇ ਕੋਫਤੇ ਬਣਾਵਾਂਗੇ ਆਪਾਂ ਆਲੂ ਪਾ ਕੇ ਸਬਜ਼ੀ। ਤੇ ਕੋਫਤਿਆਂ ਨੂੰ ਮੈਂ ਕੱਦੂਕਸ਼ ਨਾਲ ਆਪਾਂ ਇਹਨੂੰ ਕ੍ਰਸ਼ ਕਰ ਲੈਂਦੇ ਹਾਂ। ਕੱਦੂ ਨੂੰ ਮੈਂ ਕ੍ਰਸ਼ ਕਰ ਲਿਆ ਸੀ ਤੇ ਹੁਣ ਆਪਾਂ ਇਹਨੂੰ ਨਿਚੋੜ ਲਵਾਂਗੇ। ਤੇ ਤੁਸੀਂ ਇਹਨੂੰ ਕੱਪੜੇ ਦੇ ਨਾਲ ਵੀ ਇਹਨੂੰ ਨਿਚੋੜ ਸਕਦੇ, ਮੈਂ ਹੱਥਾਂ ਦੇ ਨਾਲ ਹੀ ਇਹਨੂੰ ਨਿਚੋੜ ਲਵਾਂਗੀ। ਨਿਚੋੜ ਨਿਚੋੜ ਕੇ ਆਪਾਂ ਇੱਕ ਬੋਲ ਦੇ ਵਿੱਚ ਇਹਨੂੰ ਪਾਈ ਜਾਵਾਂਗੇ। ਕੱਦੂਆਂ ਨੂੰ ਮੈਂ ਨਿਚੋੜ ਲਿਆ ਸੀ ਤੇ ਕੱਦੂਆਂ ਦੇ ਵਿੱਚ ਇੰਨਾ ਪਾਣੀ ਨਿਕਲਿਆ ਤੇ ਪਾਣੀ ਨੂੰ ਆਪਾਂ ਵੇਸਟ ਨਹੀਂ ਕਰਨਾ, ਇਹਨੂੰ ਆਪਾਂ ਵਰਤਣ ਵਿੱਚ ਕਰਾਂਗੇ। ਇੱਥੇ ਮੈਂ ਬਰੀਕ ਅਦਰਕ ਨੂੰ ਕੁੱਟ ਲਿਆ ਸੀ ਤੇ ਅਦਰਕ ਪਾਵਾਂਗੇ। ਅਦਰਕ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ ਕੋਫਤਿਆਂ ਦੇ ਵਿੱਚ। ਕਸਤੂਰੀ ਮੇਥੀ ਪਾ ਦਾਂਗੇ ਥੋੜੀ ਜਿਹੀ, ਭੁੰਨਿਆ ਹੋਇਆ ਜੀਰਾ, ਥੋੜੀ ਜਿਹੀ ਵਿੱਚ ਆਪਾਂ ਜਵੈਣ ਐਡ ਕਰਾਂਗੇ, ਕਾਲੀ ਮਿਰਚ ਪਾਊਡਰ, ਸਾਬਤ ਧਨੀਏ ਨੂੰ ਮੈਂ ਇਹਨੂੰ ਦਰਦਰਾ ਜਿਹਾ ਕਰ ਲਿਆ ਸੀ ਤੇ ਇਹਨੂੰ ਆਪਾਂ ਐਡ ਕਰ ਦੇਵਾਂਗੇ। ਕਸ਼ਮੀਰੀ ਮਿਰਚ ਪਾਵਾਂਗੇ, ਨਮਕ ਪਾ ਦੇਵਾਂਗੇ, ਬਰੀਕ ਕੱਟਿਆ ਧਨੀਆ, ਇੱਥੇ ਕੁੱਟੀਆਂ ਮਿਰਚਾਂ ਪਾ ਦਾਂਗੇ ਸਵਾਦ ਅਨੁਸਾਰ। ਇੱਥੇ ਲਿਆ ਜੀ ਆਪਾਂ ਵੇਸਣ ਤੇ ਵੇਸਣ ਦੇ ਆਪਾਂ ਚਾਰ ਚਮਚੇ ਵੇਸਣ ਦੇ ਪਹਿਲੇ ਪਾਵਾਂਗੇ। ਜੇ ਸਾਨੂੰ ਘੱਟ ਲੱਗੇਗਾ ਫਿਰ ਦੁਬਾਰਾ ਤੋਂ ਅਸੀਂ ਇਹਨੂੰ ਵਿੱਚ ਵੇਸਣ ਐਡ ਕਰਾਂਗੇ। ਤੇ ਹੁਣ ਆਪਾਂ ਇਹਨੂੰ ਹੱਥ ਦੇ ਨਾਲ ਮਿਕਸ ਕਰਾਂਗੇ। ਇੱਕ ਚਮਚਾ ਆਪਾਂ ਵੇਸਣ ਦਾ ਹੋਰ ਐਡ ਕਰਕੇ ਤੇ ਮਿਕਸ ਕਰ ਦੇਵਾਂਗੇ। ਹੁਣ ਅਸੀਂ ਇਹਦੇ ਕੋਫਤਿਆਂ ਦੀ ਤਿਆਰੀ ਕਰਾਂਗੇ, ਗੋਲ ਗੋਲ ਕੋਫਤੇ ਬਣਾ ਲਾਂਗੇ। ਤੇ ਕੋਫਤੇ ਆਪਾਂ ਇਸ ਤਰ੍ਹਾਂ ਬਣਾ ਕੇ ਪਲੇਟ ਵਿੱਚ ਰੱਖੀ ਜਾਵਾਂਗੇ। ਇੱਥੇ ਮੈਂ ਕੋਫਤਿਆਂ ਨੂੰ ਬਣਾ ਲਿਆ ਸੀ। ਤੇਲ ਗਰਮ ਹੋ ਗਿਆ ਸੀ, ਹੁਣ ਆਪਾਂ ਇਹਦੇ ਵਿੱਚ ਕੋਫਤੇ ਪਾ ਦੇਵਾਂਗੇ।
ਕੋਫਤੇ ਇੱਥੇ ਬਰਾਊਨ ਹੋ ਗਏ ਸੀ, ਕੋਫਤਿਆਂ ਨੂੰ ਮੈਂ ਕੱਢ ਦੇਵਾਂਗੀ। ਦੂਸਰੀ ਵਾਰੀ ਆਪਾਂ ਫੇਰ ਦੁਬਾਰਾ ਤੋਂ ਇਹਨਾਂ ਨੂੰ ਪਾ ਦੇਵਾਂਗੇ। ਇੱਥੇ ਸਾਰੇ ਕੋਫਤਿਆਂ ਨੂੰ ਮੈਂ ਪਾਤਾ ਸੀ ਤੇ ਇਹਨਾਂ ਨੂੰ ਵੀ ਆਪਾਂ ਬਰਾਊਨ ਕਰ ਲਵਾਂਗੇ। ਇੱਥੇ ਮੈਂ ਸਾਰੇ ਕੋਫਤਿਆਂ ਨੂੰ ਬਣਾ ਲਿਆ ਸੀ ਤੇ ਕੋਫਤੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਕੋਫਤੇ ਬਣ ਗਏ ਆ। ਉਹ ਕੜਾਹੀ ਲੈ ਲਈ ਸੀ ਤੇ ਇਹਦੇ ਵਿੱਚ ਮੈਂ ਤੇਲ ਘੱਟ ਕਰਤਾ ਸੀ ਤੇ ਇੱਕ ਚਮਚਾ ਆਪਾਂ ਜੀਰੇ ਦਾ ਤੜਕ ਲਵਾਂਗੇ। ਜੀਰਾ ਤੜਕੇ ਗਏ, ਹੁਣ ਮੈਂ ਇੱਥੇ ਪਿਆਜ਼ ਪਾ ਦੇਵਾਂਗੀ। ਪਿਆਜ਼ਾਂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ। ਇੱਥੇ ਲਿਆ ਸੀ ਮੈਂ ਅਦਰਕ ਤੇ ਲਸਣ ਨੂੰ ਕੁੱਟ ਲਿਆ ਸੀ। ਇੱਥੇ ਬਰੀਕ ਕੱਟ ਲਿਆ ਸੀ ਅਦਰਕ। ਇਸ ਤਰ੍ਹਾਂ ਅਦਰਕ ਬਰੀਕ ਕੱਟ ਕੇ ਪਾਈਏ ਉੱਪਰੋਂ ਦੀ, ਬਹੁਤ ਟੇਸਟ ਆਉਂਦਾ ਹੈ। ਮਿਕਸ ਕਰ ਦੇਵਾਂਗੇ। ਪਿਆਜ਼ਾਂ ਨੂੰ ਅਸੀਂ ਭੁੰਨ ਲਿਆ ਸੀ ਤੇ ਹੁਣ ਇਹਦੇ ਵਿੱਚ ਆਪਾਂ ਲੂਣ ਮਿਰਚ, ਅੱਧਾ ਚਮਚ ਨਮਕ ਪਾਵਾਂਗੇ, ਕਾਲੀ ਮਿਰਚ ਪਾਊਡਰ, ਹਰੀ ਮਿਰਚ ਦੀ ਪਾਊਡਰ, ਧਨੀਆ ਪਾਊਡਰ। ਇੱਥੇ ਅਸੀਂ ਪਾ ਦੇਵਾਂਗੇ ਟਮਾਟਰ ਤੇ ਵਿੱਚ ਮੈਂ ਦੋ ਤਿੰਨ ਮਿਰਚਾਂ ਨੂੰ ਗ੍ਰਾਈਂਡ ਕਰ ਲਿਆ ਸੀ। ਹੁਣ ਅਸੀਂ ਇਹਨਾਂ ਨੂੰ ਤੜਕੇ ਦੇ ਵਿੱਚ ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਇੱਥੇ ਜਿਹੜਾ ਆਪਾਂ ਕੱਦੂਆਂ ਨੂੰ ਨਿਚੋੜਿਆ ਸੀ ਤੇ ਉਹਦਾ ਪਾਣੀ ਪਾ ਦੇਵਾਂਗੇ ਥੋੜ੍ਹਾ ਜਿਹਾ। ਆਪਾਂ ਪਾਣੀ ਵੇਸਟ ਨਹੀਂ ਕਰਨਾ, ਇਹ ਸਿਹਤ ਵਾਸਤੇ ਬਹੁਤ ਵਧੀਆ ਪਾਣੀ ਹੁੰਦਾ ਹੈ ਕੱਦੂ ਦਾ। ਇੱਕ ਚਮਚਾ ਕਸਤੂਰੀ ਮੇਥੀ ਪਾਵਾਂਗੇ ਆਪਾਂ ਤੇ ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਆਲੂਆਂ ਨੂੰ ਐਡ ਕਰ ਦੇਵਾਂਗੇ। ਆਲੂ ਪਾ ਕੇ ਮਿਕਸ ਕਰਾਂਗੇ। ਤੇ ਹੁਣ ਅਸੀਂ ਆਪਾਂ ਇਹਨਾਂ ਨੂੰ ਤੜਕੇ ਨੂੰ ਆਪਾਂ ਢੱਕ ਕੇ ਪਕਾਵਾਂਗੇ। ਤੜਕੇ ਦੇ ਵਿੱਚ ਆਲੂ ਪੰਜ ਸੱਤ ਮਿੰਟ ਹੋ ਗਏ ਸੀ ਪਾਇਆਂ ਤੇ ਹੁਣ ਅਸੀਂ ਚੈੱਕ ਕਰ ਲਵਾਂਗੇ। ਤੇ ਤੜਕੇ ਦੇ ਵਿੱਚ ਆਲੂ ਪਾ ਕੇ ਪਕਾਈਏ ਤੇ ਬਹੁਤ ਵਧੀਆ ਆਲੂ ਗਲ ਜਾਂਦੇ ਆ ਤੇ ਤੜਕਾ ਵੀ ਨਾਲ ਨਾਲ ਦੀ ਨਾਲ ਦੀ ਭੁੰਨ ਭੁੰਨ ਜਾਂਦਾ, ਤੜਕਾ ਵੀ ਬਹੁਤ ਵਧੀਆ ਭੁੱਜ ਗਿਆ। ਤੇ ਆਲੂਆਂ ਨੂੰ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ। ਆਲੂ ਕਾਫੀ ਅੱਸੀ ਪਰਸੈਂਟ ਪੱਕ ਚੁੱਕੇ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਅਸੀਂ ਇਹਦੇ ਵਿੱਚ ਥੋੜ੍ਹਾ ਜ਼ਿਆਦਾ ਪਾਇਆ ਕਿਉਂਕਿ ਕੋਫਤਿਆਂ ਨੇ ਵੀ ਪਾਣੀ ਪੀਣਾ। ਤੇ ਹੁਣ ਅਸੀਂ ਇਹਨੂੰ ਪਾਣੀ ਪਾ ਕੇ ਤੇ ਸਬਜ਼ੀ ਨੂੰ ਆਪਾਂ ਰਝਾ ਦੇਵਾਂਗੇ। ਢੱਕ ਕੇ ਪਕਾਵਾਂਗੇ ਇਹਨੂੰ। ਸਬਜ਼ੀ ਨੂੰ ਚੈੱਕ ਕਰ ਲਵਾਂਗੇ।
ਸਬਜ਼ੀ ਨੂੰ ਮੈਂ ਦੋ ਤਿੰਨ ਵਾਰੀ ਪਹਿਲੇ ਵੀ ਇਹਨੂੰ ਚੈੱਕ ਕਰ ਲਿਆ ਸੀ ਤੇ ਸਬਜ਼ੀ ਬਣ ਕੇ ਰੈਡੀ ਹੈ। ਤੇ ਹੁਣ ਅਸੀਂ ਇਹਦੇ ਵਿੱਚ ਕੋਫਤੇ ਪਾ ਦੇਵਾਂਗੇ। ਨਾਲ ਹੀ ਪਾ ਦਾਂਗੇ ਗਰਮ ਮਸਾਲਾ, ਮਿਕਸ ਕਰ ਦੇਵਾਂਗੇ। ਕੋਫਤੇ ਪਾ ਕੇ ਦੋ ਕੁ ਮਿੰਟ ਵਾਸਤੇ ਇਹਨਾਂ ਨੂੰ ਪਕਾਵਾਂਗੇ ਆਪਾਂ, ਜ਼ਿਆਦਾ ਨਹੀਂ ਪਕਾਉਣਾ ਵੀ। ਦੋ ਮਿੰਟ ਹੋ ਗਏ ਸੀ ਕੋਫਤੇ ਪਾ ਕੇ ਤੇ ਹੁਣ ਅਸੀਂ ਇਹਨੂੰ ਧਨੀਏ ਨੂੰ ਪਾ ਦੇਵਾਂਗੇ ਤੇ ਗੈਸ ਨੂੰ ਬੰਦ ਕਰ ਦੇਵਾਂਗੇ। ਤੇ ਸਬਜ਼ੀ ਬਣ ਗਈ ਹੈ। ਤੇ ਸਬਜ਼ੀ ਕੋਫਤਿਆਂ ਦੀ, ਆਲੂ ਕੋਫਤਿਆਂ ਦੀ ਸਬਜ਼ੀ ਬਹੁਤ ਵਧੀਆ ਬਣੀ ਆ। ਬੱਚਿਆਂ ਨੂੰ ਆਲੂ ਕੋ ਆਲੂ ਕੋਫਤੇ ਬਹੁਤ ਪਸੰਦ, ਕੋਫਤਿਆਂ ਦੇ ਵਿੱਚ ਆਲੂ ਪਾ ਕੇ। ਸਬਜ਼ੀ ਨੂੰ ਆਪਾਂ ਕੰਟੇਨਰ ਵਿੱਚ ਪਾ ਦਾਂਗੇ। ਜੇ ਤੁਹਾਨੂੰ ਆਲੂ ਕੋਫਤਿਆਂ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।